ਇੰਨੇ ਦਿਨੀ ਚਰਚਾ ਦਾ ਵਿਸ਼ਾ ਬਣੀ ਹੋਈ ਮਹਿਕਪ੍ਰੀਤ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ ਤੇ ਮਹਿਕਪ੍ਰੀਤ ਉਹ ਗੁਰਸਿੱਖ ਕੁੜੀ ਹੈ ਜੋ ਪੰਜਾਬੀ ਵਲੌਗਰ ਦੇ ਭਰਾ ਰਵੀ ਦੀ ਘਰਵਾਲੀ ਹੈ ਤੇ ਜੋ ਕੈਨੇਡਾ ਦੇ ਵਿੱਚ ਰਹਿੰਦੀ ਸੀ ਤੇ ਅਕਸਰ ਹੀ ਪੰਜਾਬੀ ਵਲੌਗਰ ਦੇ ਵਲੌਗਸ ਦੇ ਵਿੱਚ ਦਿਖਾਈ ਦਿੰਦੀ ਸੀ। ਤੇ ਹਾਲ ਹੀ ਦੇ ਵਿੱਚ ਉਸ ਦੀ ਸਿਹਤ ਇੰਨੀ ਖਰਾਬ ਹੋ ਗਈ ਕਿ ਉਸ ਨੂੰ ਪੰਜਾਬ ਇਕੱਲੀ ਨੂੰ ਆਉਣਾ ਪਿਆ। ਵਿਵਾਦ ਇਸ ਚੀਜ਼ ਦਾ ਹੋਇਆ ਕਿ ਉਹ ਕੈਨੇਡਾ ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ, ਜਿਸ ਕਰਕੇ ਉਸ ਨੂੰ ਇੰਡੀਆ ਆ ਕੇ ਆਪਣਾ ਇਲਾਜ ਕਰਵਾਉਣਾ ਪਿਆ ਤੇ ਉਸ ਦੇ ਨਾਲ ਉਸ ਦਾ ਪਤੀ, ਸਹੁਰਾ ਪਰਿਵਾਰ ਜਾਂ ਉਸ ਦੇ ਖੁਦ ਦੇ ਪਰਿਵਾਰ ਮੈਂਬਰ ਵਿੱਚੋਂ ਕੋਈ ਵੀ ਉਸ ਦੇ ਮੁਸੀਬਤ ਸਮੇਂ ਦੇ ਵਿੱਚ ਨਾਲ ਨਹੀਂ ਖੜਿਆ, ਜਿਸ ਕਰਕੇ ਉਸ ਦੇ ਚਾਹਣ ਵਾਲਿਆਂ ਨੇ ਪੰਜਾਬੀ ਵਲੌਗਰ ਦੀਆਂ ਵੀਡੀਓਜ਼ ਥੱਲੇ ਤੇ ਉਸ ਨੂੰ ਤੇ ਉਸ ਦੇ ਪਰਿਵਾਰ ਤੇ ਮਹਿਕਪ੍ਰੀਤ ਦੇ ਘਰ ਵਾਲਿਆਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਹਾਲ ਹੀ ਦੇ ਵਿੱਚ ਮਹਿਕ ਫਿਰ ਤੋਂ ਆਪਣੀ ਬਿਮਾਰੀ ਦੇ ਨਾਲ ਹਸਪਤਾਲ ਦੇ ਵਿੱਚ ਭਰਤੀ ਹੋਈ ਹੈ ਤੇ ਉਸ ਦੀ ਸਿਹਤ ਕਾਫੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਕੁਝ ਦਿਨ ਪਹਿਲਾਂ ਉਸ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ, ਪਰ ਅਚਾਨਕ ਫਿਰ ਤੋਂ ਉਸ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਹੈ, ਜਿਸ ਕਰਕੇ ਉਸ ਨੂੰ ਫਿਰ ਹਸਪਤਾਲ ਤੁਰੰਤ ਭਰਤੀ ਕਰਵਾਉਣਾ ਪਿਆ। ਤੇ ਬਾਕੀ ਉਸ ਨੇ ਕੀ ਕਿਹਾ, ਬਹੁਤ ਲੋਕ ਮੇਰੀ ਸਪੋਰਟ ਕਰ ਰਹੇ ਹਨ ਤੇ ਕੁਝ ਲੋਕ ਮੈਨੂੰ ਕਹਿ ਰਹੇ ਹਨ ਕਿ ਇਹ ਪਖੰਡ ਕਰਦੀ ਹੈ। ਤੇ ਉਸਨੇ ਕਿਹਾ ਕਿ ਰੱਬ ਇਹੋ ਜਿਹਾ ਪਖੰਡ ਕਿਸੇ ਤੋਂ ਨਾ ਕਰਵਾਵੇ, ਜਿਸ ਮੁਸੀਬਤ ਦੇ ਵਿੱਚੋਂ ਮੈਂ ਲੰਘ ਰਹੀ ਹਾਂ ਉਸ ਦੇ ਬਾਰੇ ਮੈਂ ਤੇ ਮੇਰਾ ਰੱਬ ਹੀ ਜਾਣਦਾ ਹੈ। ਤੇ ਬਾਕੀ ਉਸਨੇ ਆਪਣੇ ਚੈਨਲ ਤੇ ਵਲੌਗ ਵੀ ਸ਼ੇਅਰ ਕੀਤਾ ਹੈ ਤੇ ਵਲੌਗ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਕਾਫੀ ਲੋਕਾਂ ਦੇ ਵੱਲੋਂ ਕਮੈਂਟ ਆ ਜਿਹੜੇ ਉਹ ਮਹਿਕਪ੍ਰੀਤ ਨੂੰ ਕੀਤੇ ਜਾ ਰਹੇ ਹਨ। ਤੇ ਬਾਕੀ ਸਾਡੇ ਵੱਲੋਂ ਵੀ ਸਭ ਨੂੰ ਅਪੀਲ ਹੈ ਕਿ ਉਸ ਦੇ ਬਾਰੇ ਗਲਤ ਨਾ ਬੋਲਿਆ ਜਾਵੇ ਤੇ ਸਾਡੇ ਵੱਲੋਂ ਅਰਦਾਸ ਹੈ ਕਿ ਉਹ ਜਲਦੀ ਠੀਕ ਹੋ ਕੇ ਘਰ ਵਾਪਸ ਜਾਵੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।